ਆਰੇ ਇਹ ਕਬੂਤਰ ਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰਪੁਰ ਕਬੂਤਰ ਬਾਜੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਵੈਲਕਮ ਹੈ ਵੀਰ ਜੀ ਸੋ ਅੱਜ ਭਰਾਵੋ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਸ਼ੌਂਕ ਕਰਵਾਵਾਂਗੇ ਤੇ ਕੁਝ ਕਬੂਤਰਾਂ ਦੀਆਂ ਨਿਸ਼ਾਨੀਆਂ ਬਾਰੇ ਤੁਹਾਨੂੰ ਅੱਜ ਦੱਸਾਂਗੇ ਕਿ ਮੈਂ ਕਿ ਵੀਰਪਰਾ ਪੁੱਛਦੇ ਰਾਜਨ ਵਾਲੇ ਕਬੂਤਰ ਪੁੰਨੂ ਵਾਲੇ ਕਬੂਤਰ ਹਨਾ ਜabb ਬਾਬੇ ਚੰਟੇ ਵਾਲੇ ਕਬੂਤਰ ਜਾਂ ਬਾਬੇ ਧੰਨੇ ਵਾਲੇ ਕਬੂਤਰ ਤੇ ਚਲੋ ਖੈਰ ਇੱਕ ਇੱਕ ਕਰਕੇ ਵੀਡੀਓ ਪਾਵਾਂਗੇ ਤੇ ਹੌਲੀ ਹੌਲੀ ਕਰਕੇ ਤੁਹਾਨੂੰ ਕਬੂਤਰਾਂ ਬਾਰੇ ਜਾਣਕਾਰੀ ਦਵਾਂਗੇ ਠੀਕ ਆ ਜੀ ਆ ਸਾਹਮਣੇ ਜਿਹੜਾ ਵੀਰ ਜੀ ਨਰ ਬੈਠਾ ਆ ਠੀਕ ਆ ਜੀ ਇਹ ਰਾਜਨ ਵਾਲੇ ਕਬੂਤਰਾਂ ਵਿੱਚੋਂ ਆਪਾਂ ਨੇ ਗੱਲ ਕੀਤੀ ਸੀ ਕਿ ਸਾਰੇ ਆਪਾਂ ਨੇ ਖੁੱਦ ਬਣਾਏ ਆ ਠੀਕ ਹੈ ਨਾ ਤੇ ਜਿਹੜਾ ਬੰਦਾ ਦਾਣੇ ਪਾਉਂਦੇ ਉਹਦੇ ਹੁੰਦੇ ਆ ਕਬੂਤਰ ਪਰ ਕੁਝ ਵੀਰ ਫਿਰ ਵੀ ਪੁੱਛਦੇ ਆ ਕਿ ਕਬੂਤਰਾਂ ਦੀਆਂ ਨਿਸ਼ਾਨੀਆਂ ਬਾਰੇ ਦੱਸੋ ਠੀਕ ਹੈ ਜੀ ਆ ਬੈਠਾ ਰਾਜਨਾਲਾ ਭਟਾ ਕਬੂਤਰ ਤੇ ਦੂਸਰੇ ਕਬੂਤਰਾਂ ਦੀ ਮੈਂ ਤੁਹਾਨੂੰ ਨਾਲ ਹੀ ਵੀਡੀਓ ਬਣਾ ਕੇ ਪਾਉਣਾ ਆ ਤੁਸੀਂ ਆਪੇ ਡਿਸਾਈਡ ਕਰਕੇ ਦੇਖਿਓ ਕਿ ਕਿਹੜਾ ਕਬੂਤਰ ਤੁਹਾਨੂੰ ਪਿਓਰ ਲੱਗਦਾ ਆ ਠੀਕ ਆ ਜੀ ਲੋ ਭਰਾਵੋ ਆਪਾਂ ਨੇ ਕਬੂਤਰ ਕੱਢਦੇ ਸਾਰੇ ਬਾਹਰ ਹੋਰ ਵੀ ਨੇ ਫਿਲਹਾਲ ਤੁਸੀਂ ਇੰਨੇ ਆ ਤੇ ਦਰਸ਼ਨ ਕਰੋ ਤੇ ਲਾਓ ਆਪਣਾ ਆਪਣਾ ਗੈਸਕ ਤੁਹਾਨੂੰ ਕਿਹੜਾ ਕਬੂਤਰ ਲੱਗਦਾ ਪਿਓਰ ਆ ਰਾਜਨਾਲ ਦੇ ਕਬੂਤਰਾਂ ਵਿੱਚੋਂ ਸਾਰੇ ਖੱਟੀਆਂ ਅੱਖਾਂ ਦੇ ਨੇ ਠੀਕ ਹੈ ਜੀ ਤੇ ਤਕਰੀਬਨ ਦਿਹਾੜੀ ਦਿਹਾੜੀ ਉੱਡੇ ਆ ਜੀ ਆਪਣੇ ਕੋਲ ਕਬੂਤਰ ਸਾਰੇ ਇਹ ਵਾਲੇ ਫੋੜੇ ਮੇਨ ਮੋਟਿਵ ਇਹੀ ਸੀਗਾ ਤੁਹਾਨੂੰ ਦੱਸਣ ਦਾ ਕਿ ਕਿਸੇ ਵੀ ਕਬੂਤਰ ਦੀ ਆਪਾਂ ਨਿਸ਼ਾਨੀ ਨਹੀਂ ਦੱਸ ਸਕਦੇ ਠੀਕ ਹੈ ਜੀ ਦੇਖੋ ਕਿਸੇ ਦੇ ਛੇਟ ਨੇ ਕੋਈ ਬਿਲਕੁਲ ਚਿੱਟੇ ਆ ਕੋਈ ਕਾਲੀ ਚੁੰਝਦਾ ਆ ਕੋਈ ਚਿੱਟੀ ਚੁੰਝਦਾ ਆ ਹੋਰ ਕਿਸੇ ਬੰਦੇ ਕੋਲ ਦੇਖੋਗੇ ਇਸ ਤੋਂ ਅਲੱਗ ਹੋਣਗੇ ਰਾਜਨ ਵਾਲੇ ਉਸ ਤੋਂ ਅਲੱਗ ਬੰਦੇ ਦਾ ਦੇਖੋਗੇ ਤੇ ਉਸ ਤੋਂ ਅਲੱਗ ਕਬੂਤਰ ਹੋਣਗੇ ਰਾਜਨ ਵਾਲੇ ਠੀਕ ਹੈ ਜੀ ਸਭ ਤੋਂ ਵੱਡੀ ਗੱਲ ਤੁਹਾਡੇ ਕਬੂਤਰ ਉੱਡਨੇ ਚਾਹੀਦੇ ਆ ਠੀਕ ਹੈ ਭਰਾਵੋ ਦੂਸਰਾ ਮੀਰਾ ਵਾਲੇ ਕਬੂਤਰਾਂ ਦੀ ਗੱਲ ਕਰਦੇ ਆ ਜਿਨ੍ਹਾਂ ਦੀ ਅੱਖਾਂ 'ਤੇ ਤੀਰ ਪੈਂਦੇ ਆ ਜਾਂ ਕਾਕੇ ਵਾਲੇ ਕਬੂਤਰਾਂ ਦੀ ਗੱਲ ਕਰਦੇ ਆ ਆਪਣੇ ਜਿੱਥੋਂ ਤੱਕ ਸਮਝਦੇ ਵਿੱਚ ਗੱਲ ਹੈ ਭਰਾਵੋ ਜਿਹੜੇ ਕਬੂਤਰ ਦੇ ਅੱਖਾਂ ਵਿੱਚ ਟੀਰ ਪੈਂਦੇ ਆ ਇਹ ਸਪਰਮ ਦੀ ਘਾੜ ਦੇ ਨਾਲ ਪੈਂਦੇ ਆ ਠੀਕ ਆ ਜੀ ਤੁਸੀਂ ਜਦੋਂ ਇੱਕ ਜੋੜੇ ਕੋ ਵੱਧ ਬੱਚੇ ਘੜਬਾਉਂਦੇ ਜਾਓਗੇ ਤਾਂ ਦੇਖਿਓ ਤੁਸੀਂ ਉਹ ਅੱਖਾਂ ਵਿੱਚ ਚੇਂਜ ਲਿਆਉਣਾ ਸ਼ੁਰੂ ਕਰ ਦਿੰਦੇ ਆ ਕਬੂਤਰ ਠੀਕ ਹੈ ਹੁਣ ਕੁਝ ਵੀਰਾਂ ਦੇ ਸਵਾਲੇ ਹੋਣਗੇ ਕਿ ਪੇਲੀ ਝੋਲੀ ਫਿਰ ਇਦਾਂ ਦੀ ਕਿਉਂ ਨਿਕਲਦੀ ਆ ਕਿਸੇ ਵੇਲੇ ਪੇਲੀ ਝੋਲ ਹੀ ਬੱਚੇ ਟੀਰੇ ਕੱਢ ਜਾਂਦੀ ਆ ਜਾਂ ਟਾਂਕੇ ਬੱਚੇ ਕੱਢ ਜਾਂਦੀ ਆ ਠੀਕ ਆ ਉਹਨਾਂ ਦੇ ਆਪਾਂ ਜੇ ਗੱਲ ਕਰੀਏ ਮਲਵੇਈ ਕਬੂਤਰਾਂ ਦੀ ਇਹ ਬਣੇ ਹੀ ਇਸ ਤਰ੍ਹਾਂ ਨੇ ਕਬੂਤਰ ਬਹੁਤ ਨੇੜੇ ਹੋ ਕੇ ਕਬੂਤਰ ਬਣੇ ਆ ਦੇਸੀ ਕਬੂਤਰ ਆ ਜਿਹੜੇ ਉਹ ਤੁਸੀਂ ਦੇਖੋ ਮਜ਼ਬੂਤ ਬਹੁਤ ਹੁੰਦੇ ਆ ਬੜੇ ਕਬੂਤਰ ਤੇ ਨਾ ਹੀ ਕਦੀ ਉਹਨਾਂ ਦੀ ਅੱਖਾਂ ਦੇ ਵਿੱਚ ਟੀਰ ਹੁੰਦਾ ਆ ਹੋਰ ਕੋਈ ਵੀ ਪੰਛੀ ਦੇਖ ਲਵੋ ਤੁਸੀਂ ਠੀਕ ਆ ਉਹਨਾਂ ਵਿੱਚ ਵੀ ਟੀਰ ਬਹੁਤ ਘੱਟ ਹੁੰਦਾ ਆ ਕੁਝ ਕੁੱਤੇ ਵੀ ਇਹੋ ਜਿਹੇ ਹੈਗੇ ਨੇ ਇਨਸਾਨ ਜਿਹੜੀ ਚੀਜ਼ ਆਪ ਤਿਆਰ ਕਰਦਾ ਉਹਦੇ ਵਿੱਚ ਟੀਰ ਆਉਣੇ ਸ਼ੁਰੂ ਹੁੰਦੇ ਆ ਜਾਂ ਅੱਖਾਂ ਟਾਂਕੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਕੁਦਰਤੀ ਤੌਰ ਦੇ ਵਿੱਚ ਇਹਨਾਂ ਦੇ ਵਿੱਚ ਅੱਖਾਂ 'ਚ ਚੇਂਜ ਹੈ ਨਹੀਂ ਸੀਗਾ ਜਿਵੇਂ ਕਿ ਦੇਸੀ ਕਬੂਤਰਾਂ ਦੇ ਵਿੱਚ ਨਹੀਂਗਾ ਠੀਕ ਹੈ ਜੀ ਅੱਗੇ ਤੋਂ ਅੱਗੇ ਕਬੂਤਰ ਜਿਹੜੇ ਤੁਹਾਡੇ ਉਹ ਟੀਰ ਬਣਾਉਣਾ ਸ਼ੁਰੂ ਕਰ ਦਿੰਦੇ ਆ ਜਾਂ ਟਾਂਕੇ ਬੱਚੇ ਕੱਢਣੇ ਸ਼ੁਰੂ ਕਰ ਦਿੰਦੇ ਆ ਜਾਂ ਉਹ ਆਪ ਬਹੁਤ ਹੀ ਪਤਲੇ ਸਪਰਮ ਦੇ ਨਾਲ ਪਣਿਆ ਹੁੰਦੇ ਆ ਉਹ ਵਾਲੇ ਠੀਕ ਆ ਜੀ ਇਹਦੇ ਕਰਕੇ ਉਹ ਅੱਗੇ ਟਾਂਕੇ ਬੱਚੇ ਕੱਢਦੇ ਆ ਹੁਣ ਆਪਾਂ ਇਹ ਗੱਲ ਕਰਦੇ ਆ ਕਿ ਉਡਾਰ ਇੰਨੀ ਹੁੰਦੀ ਆ ਉਡਾਰ ਵਧੀਆ ਦਿੰਦੇ ਤਾਂ ਵੀ ਕਬੂਤਰ ਪਰ ਇਹ ਥੋੜੇ ਸ਼ੋਲ ਜਾਨਵਰ ਬਣ ਜਾਂਦੇ ਸ਼ੋਲ ਪੰਛੀ ਬਣ ਜਾਂਦੇ ਇਹ ਵਾਲੇ ਠੀਕ ਆ ਜੀ ਜਿਆਦਾ ਬਿਮਾਰੀ ਦਾ ਸਾਹਮਣਾ ਨਹੀਂ ਕਰ ਪਉਂਦੇ ਇਹ ਵਾਲੇ ਮਲਵੇਈ ਕਬੂਤਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਤੇ ਜਲਦੀ ਬਿਮਾਰੀ ਇਹਨਾਂ ਨੂੰ ਕੈਚ ਕਰਦੀ ਆ ਇਨ ਬਰੀਡਿੰਗ ਕਰਕੇ ਤੇ ਜਾਂ ਆਪਾਂ ਪਰਮ ਦੀ ਗੱਲ ਕਰ ਲਈਏ ਨੇੜੇ-ਨੇੜੇ ਲੋਨ ਕਰਕੇ ਜਾਂ ਫਿਰ ਠੀਕ ਆ ਤੇ ਜਾਂ ਬਹੁਤੇ ਬੱਚੇ ਕੱਢਣ ਦੇ ਨਾਲ ਹੋਣਾ ਤਕਰੀਬਨ ਤੁਸੀਂ ਦੇਖਿਆ ਹੋਊਗਾ ਬਹੁਤੇ ਜਿਆਦਾ ਇੱਕੋ ਹੀ ਪ੍ਰੋਬਲਮ ਚੱਲਦੀ ਪਈ ਆ ਨੈਟ ਦੇ ਉੱਪਰ ਇੱਕੋ ਹੀ ਗੱਲਬਾਤ ਹੁੰਦੀ ਪਈ ਆ ਕਿ ਕਬੂਤਰੀਆਂ ਆਂਡੇ ਨਹੀਂ ਦਿੰਦੀਆਂ ਜਾਂ ਕੱਚੇ ਆਂਡੇ ਦਿੰਦੀਆਂ ਠੀਕ ਆ ਜੀ ਸਭ ਤੋਂ ਵੱਡਾ ਕਾਰਨ ਇਹੀ ਆ ਜਦੋਂ ਕਬੂਤਰ ਦੀ ਹੱਡੀ ਦੇ ਥੱਲੇ ਸੱਟ ਲੱਗ ਜਾਂਦੀ ਆ ਕੇਵਲ ਕਬੂਤਰ ਹੀ ਬਿਮਾਰ ਹੁੰਦਾ ਆ ਠੀਕ ਆ ਕਬੂਤਰੀ ਨਹੀਂ ਬਿਮਾਰ ਹੁੰਦੀ ਕਬੂਤਰੀ ਦੇ ਥੱਲੇ ਸੱਟ ਲੱਗ ਵੀ ਜਾਊਗੀ ਕਬੂਤਰੀ ਨੂੰ ਫਰਕ ਨਹੀਂ ਪੈਂਦਾ ਕਬੂਤਰ ਨੂੰ ਹੀ ਫਰਕ ਪੈਂਦਾ ਤੇ ਜਿਹੜੀ ਆਪਾਂ ਗੱਲ ਕਰਦੇ ਪਏ ਆ ਕਿ ਆਂਡੇ ਦਿੰਦੀਆਂ ਕੱਚੇ ਕਬੂਤਰੀਆਂ ਕਾਦੇ ਵਾਸਤੇ ਦਿੰਦੀਆਂ ਉਹ ਹੁਣ ਦੇ ਟਾਈਮ ਵਿੱਚ ਬਹੁਤ ਹੀ ਭਰਾਵਾਂ ਨੇ ਵਧੀਆ ਖਰਾਕ ਰੱਖੀ ਆ ਕਬੂਤਰਾਂ ਨੇ ਠੀਕ ਆ ਵਧੀਆ ਦਾਣਾ ਪਾ ਰਹੇ ਨੇ ਬਹੁਤ ਹੀ ਭਰਾ ਚੰਗੇ ਤੋਂ ਚੰਗਾ ਆਪਣੇ ਵੱਲੋਂ ਜਿੰਨਾ ਹੋ ਸਕਦਾ ਘਰ ਦੇ ਪੇ ਨੇ ਬਹੁਤ ਵਧੀਆ ਗੱਲ ਆ ਪਰ ਉਹ ਫਾਈਬਰ ਵਾਲਾ ਦਾਣਾ ਘੱਟ ਪਾਉਂਦੇ ਨੇ ਜੇ ਇਹਦੇ ਕਰਕੇ ਕਬੂਤਰੀਆਂ ਕੱਚੇ ਅੰਡੇ ਦਿੰਦੀਆਂ ਨੇ ਠੀਕ ਆ ਤੇ ਜਾਂ ਕਬੂਤਰਾਂ ਇਸ ਪਰਮ ਦੇ ਉੱਪਰ ਵੀ ਅਫੈਕਟ ਪੈਂਦਾ ਆ ਕਣਕ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਬੂਤਰਾਂ ਵਾਸਤੇ ਠੀਕ ਆ ਜੀ ਸਭ ਤੋਂ ਵੱਡਾ ਕਾਰਨ ਇਹ ਬਣਦਾ ਕਿ ਦਾਣਾ ਸਾਨੂੰ ਧੋਣਾ ਪੈਂਦਾ ਆ ਜੇਕਰ ਸਾਨੂੰ ਦਾਣਾ ਧੋਣਾ ਨਾ ਪਵੇ ਤੇ ਕਬੂਤਰ ਛੇਤੀ ਬਿਮਾਰ ਨਾ ਹੋਣ ਦਾਣਾ ਧੋਣਾ ਇਸ ਕਰਕੇ ਪੈਂਦਾ ਕਿਉਂਕਿ ਦਵਾਈਆਂ ਲੱਗੀਆਂ ਹੁੰਦੀਆਂ ਆ ਪਾ ਕਰਕੇ ਦਾਣਾ ਧੋਣਾ ਹੀ ਪਿੰਦਾ ਹੈ ਠੀਕ ਆ ਜੀ ਤਕਰੀਬਨ ਜੇ ਆਪਾਂ ਆਪਣੀ ਗੱਲ ਕਰੀਏ ਇਸ ਸੀਜ਼ਨ ਮੈਂ ਇੱਕ ਵਾਰ ਵੀ ਦਾਣਾ ਨਹੀਂ ਤੋਤਾ ਇਦਾਂ ਹੀ ਪਾਇਆ ਕਬੂਤਰਾਂ ਨੂੰ ਤੇ ਆਪਣੇ ਕਬੂਤਰ ਬਿਲਕੁਲ ਤੰਦਰੁਸਤ ਹੈ ਜੀ ਤੇ ਕੋਈ ਵੀ ਦਾਣਾ ਨਹੀਂ ਤੋਤਾ ਆਪਣੇ ਹਰ ਤਰ੍ਹਾਂ ਦਾ ਦਾਣਾ ਪਾਇਆ ਕਬੂਤਰਾਂ ਨੂੰ ਕੋਈ ਵੀ ਧੋ ਕੇ ਨਹੀਂ ਪਾਇਆ ਕਿਉਂਕਿ ਧੁੱਪਾਂ ਸਿਆਚ ਲੱਗਦੀਆਂ ਨਹੀਂ ਗਈਆਂ ਤੇ ਆਪਾਂ ਨੇ ਇਦਾਂ ਹੀ ਦਾਣਾ ਪਾਇਆ ਜਿੰਨਾ ਪਾਇਆ ਤੇ ਆ ਤੁਹਾਡੇ ਸਾਹਮਣੇ ਆ ਜੀ ਕਬੂਤਰ ਕਣਕ ਜਿਹੜੀ ਆ ਉਹ ਕਬੂਤਰ ਜਿੰਨੀ ਵੱਧ ਮਾਤਰਾ ਚ ਹੋ ਸਕੇ ਉਨੀ ਪਾਵੋ ਠੀਕ ਆ ਜੀ ਜੇਕਰ ਤੁਸੀਂ ਛੋਲਿਆਂ ਦੇ ਵਿੱਚ ਫਾਈਬਰ ਹੁੰਦਾ ਆ ਛੋਲੇ ਤੁਸੀਂ ਸੁੱਕੇ ਪਾਉਨੇ ਆ ਤੇ ਕਬੂਤਰ ਤੁਹਾਡੇ ਜਿਹੜੇ ਉਹ ਖੁਸ਼ਕੀ ਵਿੱਚ ਉਣ ਕਰਕੇ ਹੁੰਦੇ ਸਿਆਲ ਦੇ ਵਿੱਚ ਲੀਵਰ ਜਿਹੜੇ ਜਾਮ ਹੋ ਜਾਂਦੇ ਆ ਤੇ ਉਹਦੇ ਕਾਰਨ ਕਬੂਤਰ ਮਰ ਵੀ ਜਾਂਦੇ ਆ ਹੁਣ ਛੋਲਿਆਂ ਦਾ ਆਪਾਂ ਕਰ ਕੀ ਸਕਦੇ ਆ ਕੋਸ਼ ਵੀਰ ਜਿਹੜੇ ਓਪੀ ਹੋ ਕੇ ਪੋਣੇ ਸ਼ੁਰੂ ਕਰ ਦਿੰਦੇ ਆ ਛੋਲੇ ਪਿਆਉਣ ਦੇ ਨਾਲ ਕੀ ਹੁੰਦਾ ਕਬੂਤਰ ਨੂੰ ਵਾਇਬਾਦੀ ਹੁੰਦੀ ਆ ਗਿੱਲੀ ਚੀਜ਼ ਦੇ ਨਾਲ ਬਾਏ ਹੁੰਦੀ ਆ ਜੇਕਰ ਕੋਈ ਡੰਗਰ ਵੀ ਗਿੱਲੀ ਚੀਜ਼ ਖਾ ਲੂਗਾ ਤੇ ਤੂੜੀ ਤੇ ਗਿੱਲੀ ਖਾ ਲੂਗਾ ਤੁਸੀਂ ਦੇਖੋ ਉਹਦੀਆਂ ਅੱਖਾਂ ਦੇ ਵਿੱਚ ਗਿੱਦ ਹੋਣੀ ਸ਼ੁਰੂ ਹੋ ਜਾਂਦੀ ਆ ਬਾਏ ਹੋ ਜਾਂਦੀ ਆ ਠੀਕ ਆ ਜੀ ਤੇ ਜਿਹੜਾ ਗਿੱਲਾ ਦਾਣਾ ਆ ਉਹ ਵੀ ਨੁਕਸਾਨਦਾਇਕ ਹੁਣ ਆਪਾਂ ਕਰ ਕੀ ਸਕਦੇ ਆ ਚਲੋ ਖੈਰ ਹੁਣ ਤਾਂ ਸਿਆਲ ਜਾਂਦਾ ਪਿਆ ਆ ਆਪਾਂ ਛੋਲਿਆਂ ਦਾ ਆਟਾ ਪਿਸਵਾ ਸਕਦੇ ਆ ਠੀਕ ਆ ਜੀ ਥੋੜੀ ਜਿਹੀ ਮੱਕੀ ਪਾ ਸਕਦੇ ਜਿਹੜੀ ਪਾਣੀ ਦੀ ਮਾਤਰਾ ਵੱਧ ਕਰ ਦਵੇ ਰੋਟੀ ਦੇ ਵਿੱਚ ਕਿਉਂਕਿ ਮੱਕੀ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ ਤੇ ਛੋਲਿਆਂ ਦੇ ਵਿੱਚ ਬਹੁਤ ਘੱਟ ਉਹ ਖੁਸ਼ਕ ਹੁੰਦੇ ਆ ਠੀਕ ਆ ਜੀ ਵਿੱਚ ਆਪਾਂ ਸੋਇਆ ਬੀਨ ਵੀ ਐਡ ਕਰ ਸਕਦੇ ਆ ਤਾਂ ਬੱਦ ਮਾਤਰਾ ਦੇ ਵਿੱਚ ਕਣਕ ਐਡ ਕਰ ਸਕਦੇ ਹੋ ਉਹ ਵਾਲਾ ਆਟਾ ਬਣਾ ਕੇ ਉਹ ਆਟਾ ਜਿਹੜਾ ਰੱਖਣਾ ਆਪਣੇ ਦਰਦਰਾ ਰੱਖਣਾ ਹੈ ਕਹਿੰਦਾ ਭਾਵ ਹੈ ਕਿ ਦਾਣੇਦਾਰ ਰੱਖਣਾ ਹੈ ਜੇ ਤੁਸੀਂ ਉਹ ਦਾਣੇਦਾਰ ਆਟਾ ਰੱਖੋਗੇ ਉਹ ਕਬੂਤਰਾਂ ਨੂੰ ਪਾਓਗੇ ਤੇ ਕਬੂਤਰ ਦੀ ਹਰ ਤਰ੍ਹਾਂ ਦੀ ਜਿਹੜੀ ਕਮੀ ਪੇਛੀ ਹੈ ਉਹ ਦੂਰ ਹੋ ਜਾਏਗੀ ਠੀਕ ਹੈ ਜੀ ਤੇ ਜੇਕਰ ਤੁਸੀਂ ਇਕੱਲੇ ਛੋਲੇ ਪਿਓ ਕੇ ਪਾਉਣੇ ਨੇ ਤੇ ਫੇਰ ਵੀ ਤੁਹਾਨੂੰ ਕਾਲੀ ਮਿਰਚ ਦੇਣੀ ਪਊਗੀ ਨਾਲ ਜਿਹੜਾ ਬਾਏ ਬਾਦੀ ਤੋਂ ਕਬੂਤਰ ਬਚਿਆ ਰਵੇ ਤੇ ਜਿਹੜਾ ਆਟਾ ਬਣਾਉਣਾ ਉਹਦੇ ਵਿੱਚ ਵੀ ਆਪਾਂ ਪੀਸ ਕੇ ਕਾਲੀਆਂ ਮਿਰਚਾਂ ਜਾਂ ਆਪਣੇ ਅੰਬਾ ਹਲਦੀ ਹੋ ਗਈ ਇਹੋ ਜਿਹੀਆਂ ਦੋ ਤਿੰਨ ਵੈਰਾਈਟੀਆਂ ਜਿਹੜੀਆਂ ਉਹ ਪੀਸ ਕੇ ਸੌਫਾ ਜੁਆਇਨ ਘੱਟ ਮਾਤਰਾ ਵਿੱਚ ਬਿਲਕੁਲ ਉਹ ਪੇਚਰ ਲਾ ਸਕਦੇ ਆ ਤੇ ਉਹ ਬਾੜੀ ਕਬੂਤਰਾਂ ਰੋਟੀ ਪਾ ਸਕਦੇ ਆ ਠੀਕ ਹੈ ਜੀ ਕਿ ਕਬੂਤਰਿਆਂ ਦੇ ਕੱਚੇ ਅੰਡੇ ਦੇਣ ਦਾ ਕਾਰਨ ਇੱਕੋ ਹੀ ਆ ਜਿਹੜਾ ਵੱਧ ਮਾਤਰਾ ਵਿੱਚ ਪ੍ਰੋਟੀਨ ਵਾਲਾ ਦਾਣਾ ਪਾਉਣਾ ਠੀਕ ਆ ਕੱਲਾ ਪ੍ਰੋਟੀਨ ਵਾਲਾ ਹੀ ਦਾਣਾ ਪਾਉਣਾ ਫਾਈਬਰ ਵਾਲਾ ਦਾਣਾ ਜ਼ਿਆਦਾ ਜ਼ਰੂਰੀ ਆ ਕਬੂਤਰਾਂ ਬਾਜਰਾ ਪਾਵੋ ਛੋਲੇ ਪਾਵੋ ਕਿਸੇ ਤਰੀਕੇ ਨਾਲ ਪਾਵੋ ਠੀਕ ਆ ਭਰਾਵੋ ਉਹਦੇ ਨਾਲ ਕਬੂਤਰਿਆਂ ਦਾ ਭਾਰ ਵੱਧਦਾ ਆ ਉਹਦੇ ਨਾਲ ਤੁਹਾਡੇ ਕਬੂਤਰ ਸੈੱਟ ਰਹਿਣਗੇ ਤੇ ਕਬੂਤਰੀਆਂ ਕੱਚੇ ਆਂਡੇ ਕਦੀ ਵੀ ਨਹੀਂ ਦੇਣਗੀਆਂ ਠੀਕ ਹੈ ਜੀ ਬਹੁਤ ਭਰਾਤ ਵਾਲਾ ਤਰ੍ਹਾਂ ਦੇ ਦਵਾਈਆਂ ਯੂਜ਼ ਕਰਦੇ ਆ ਦਵਾਈਆਂ ਕੋਈ ਵੀ ਕੰਮ ਨਹੀਂ ਕਰਦੀਆਂ ਠੀਕ ਹੈ ਭਰਾਵੋ ਕੋਈ ਵੀ ਦਵਾਈ ਤਕਰੀਬਨ ਤਕਰੀਬਨ ਚਲੋ ਜਿੰਨੇ ਵੀ ਕਬੂਤਰ ਬਾਜ਼ ਆਪਣੀ ਵੀਡੀਓ ਦੇਖਣਗੇ ਉਹ ਜ਼ਰੂਰ ਕਮੈਂਟ ਕਰਿਓ ਕਿ ਉਹਨਾਂ ਦੇ ਕਬੂਤਰ ਦਵਾਈਆਂ ਨਾਲ ਆਂਡੇ ਵਾਲੀਆਂ ਕਬੂਤਰੀਆਂ ਕਿੰਨੀਆਂ ਕ ਸੈੱਟ ਹੋਈਆਂ ਜਦ ਗੇੜੀਆਂ ਅੰਡੇ ਨਹੀਂ ਸਿਰੰਦੀਆਂ ਉਹ ਅੰਡੇ ਦੇਣ ਲੱਗ ਪਈਆਂ ਹੋ ਸਕਦਾ ਅਚਾਨਕ ਉਹਨਾਂ ਦੇ ਖਰਾਕ ਦੇ ਵਿੱਚ ਕਿਸੇ ਨਾ ਕਿਸੇ ਦਾ ਬਦਲਾਅ ਹੋਣ ਕਰਕੇ ਕੋਸ਼ ਕਬੂਤਰियां ਦੇਣ ਵੀ ਲੱਗ ਪਈਆਂ ਹੋਣ ਪਰ ਆਪਾਂ 100% ਰਿਜ਼ਲਟ ਜਿਹੜਾ ਉਹ ਦਵਾਈ ਦੇ ਉੱਪਰ ਨਹੀਂ ਰੱਖ ਸਕਦੇ ਠੀਕ ਹੈ ਜੀ ਤੇ ਭਰਾਵੋ ਜਿਹੜਾ ਰੋਜ਼ ਨਾ ਦਾਣਾ ਪਾਣੀ ਖਾਣਾ ਜਿੱਥੋਂ ਰੋਜ਼ ਤਾਕਤ ਮਿਲਣੀ ਹੈ ਇਹਨਾਂ ਨੂੰ એનર્ਜੀ ਮਿਲਣੀ ਹੈ ਉਸੇ ਚੀਜ਼ ਦੇ ਵਿੱਚ ਇਹੋ ਗੁਣ ਹੋਊਗਾ ਤਾਂ ਹੀ ਕਬੂਤਰ ਕਬੂਤਰੀਆਂ ਪੱਕੇ ਅੰਡੇ ਦੇਣਗੀਆਂ ਠੀਕ ਆ ਜੀ ਤਾਂ ਹੀ ਪੱਕੇ ਅੰਡੇ ਦੇਣਗੀਆਂ ਦਵਾਈ 2 ਦਿਨ ਚੱਲੂ 4 ਦਿਨ ਚੱਲੂ ਹਫ਼ਤਾ ਚੱਲੂ 10 ਦਿਨ ਚੱਲੂ 15 ਦਿਨ ਚੱਲੂ ਠੀਕ ਆ ਜੀ ਉਹ ਦਵਾਈ ਨੇ ਵੀ ਇਹ ਕਬੂਤਰ ਦੇ ਸਰੀਰ ਦੇ ਵਿੱਚੋਂ ਹੀ ਚੀਜ਼ ਫੜ ਕੇ ਕਬੂਤਰ ਨੂੰ ਦੇਣੀ ਆ ਉਹਨੇ ਕਿਤੇ ਬਾਹਰੋਂ ਨਹੀਂ ਲੈ ਕੇ ਦੇਣੀ ਠੀਕ ਹੈ ਉਹਨੇ ਵੀ ਕਬੂਤਰ ਦੇ ਸਰੀਰ ਦੇ ਅੰਦਰੋਂ ਹੀ ਲੈ ਕੇ ਕਬੂਤਰ ਨੂੰ ਦੇਣੀ ਆ ਪਰ ਕਬੂਤਰ ਦੇ ਅੰਦਰ ਜੇ ਕੋਈ ਚੀਜ਼ ਹੋਈ ਨਾ ਤਾਂ ਦਵਾਈ ਕੁਝ ਨਹੀਂ ਕਰ ਸਕਦੀ ਠੀਕ ਹੈ ਮੇਰੇ ਵੀਰ 프ਾਇ ਇਹ ਚੀਜ਼ ਦਾ ਖਿਆਲ ਰੱਖਿਓ ਤੇ ਕਣਕ ਦੀ ਮਾਤਰਾ ਵੱਧ ਰੱਖੋ ਬਾਜਰਾ ਪਾਓ ਕਬੂਤਰਾਂ ਨੂੰ ਇਹ ਬਹਿਮ ਛੱਡ ਦਿਓ ਬਾਜਰਾ ਗਰਮ ਹੁੰਦਾ ਜਾਂ ਕਿੱਦਾਂ ਹੁੰਦਾ ਪੂਰੀਆਂ ਗਰਮੀਆਂ ਵੀ ਬਾਜਰਾ ਚੱਲ ਸਕਦਾ ਠੀਕ ਹੈ ਜੀ ਕੋਈ ਵੱਡੀ ਗੱਲ ਨਹੀਂ ਤਾਂ ਦੱਸਿਓ ਭਰਾਵੋ ਕਬੂਤਰ ਕਿੱਦਾਂ ਲੱਗੇ ਮੇਰਾ ਦੱਸਣ ਦਾ ਮਤਲਬ ਇਹ ਹੀ ਸੀਗਾ ਕਿ ਕਬੂਤਰ ਸਾਰੇ ਅਲੱਗ-ਅਲੱਗ ਨੇ ਸਾਰੇ ਰਾਜਨ ਵਾਲੇ ਨੇ ਠੀਕ ਆ ਜੀ ਤੇ ਨਿਸ਼ਾਨੀਆਂ ਪੁੱਛਦੇ ਆ ਬਹੁਤ ਵੀਰ ਭਰਾ ਕਿੱਦਾਂ ਦੇ ਹੁੰਦੇ ਰਾਜਨ ਵਾਲੇ ਕਬੂਤਰ ਕਬੂਤਰ ਕਬੂਤਰਾਂ ਵਰਗੇ ਹੀ ਹੁੰਦੇ ਆ ਭਰਾਵੋ ਠੀਕ ਆ ਜੀ ਕਬੂਤਰਾਂ ਵਰਗੇ ਹੀ ਹੁੰਦੇ ਆ ਇਸ ਤੋਂ ਇਲਾਵਾ ਕੋਈ ਹਰੇ ਰੰਗ ਦਾ ਕੋਈ ਪੀਲੇ ਰੰਗ ਦਾ ਕੋਈ ਖੱਟੇ ਰੰਗ ਦਾ ਤੇ ਜਾਂ ਗੁਲਾਬੀ ਰੰਗ ਦਾ ਕੋਈ ਵੀ ਕਬੂਤਰ ਨਹੀਂਗਾ ਹੁੰਦਾ ਠੀਕ ਹੈ ਜੀ ਕਬੂਤਰ ਕੋਫੀ ਹੁੰਦੇ ਆ ਕਾਲੇ ਹੁੰਦੇ ਆ ਮਖਿਆਲੇ ਹੁੰਦੇ ਆ ਚਿੱਟੇ ਹੁੰਦੇ ਆ ਲਾਲ ਰੱਤੇ ਹੁੰਦੇ ਆ ਤੇ ਉਹਨਾਂ ਦੇ ਵਿੱਚ ਹੀ ਸੰਸਾਰ ਭਰ ਤੇ ਬੜੇ ਹੀ ਜ਼ਿਆਦਾ ਕਬੂਤਰ ਨੇ ਠੀਕ ਹੈ ਤੇ ਉਹ ਇਹਨਾਂ ਰੰਗਾਂ ਦੇ ਵਿੱਚ ਹੀ ਹੁੰਦੇ ਆ ਤਕਰੀਬਨ ਕਬੂਤਰ ਤੇ ਸਾਰੇ ਸੰਸਾਰ ਦੇ ਵਿੱਚ ਉਹ ਕੱਲੇ ਰਾਜ ਨਾਲੇ ਪਛਾਣ ਲੈਣੇ ਉਹ ਵੱਡੀ ਵੱਡੀ ਮੂਰਖਤਾਲੀ ਗੱਲ ਆ ਸਾਡੇ ਵਾਸਤੇ ਠੀਕ ਆ ਆਪਣੇ ਹੀ ਗੈਸ ਲਗਾ ਲੈਣੇ ਅੰਦਾਜ਼ੇ ਲਗਾ ਲੈਣੇ ਕਿ ਆਹ ਕਬੂਤਰ ਰਾਜਨ ਵਾਲਿਆਂ ਦੇ ਵਿੱਚੋਂ ਆ ਕੋਈ ਬੰਦਾ ਮੇਰੇ ਕੋਲ ਵੀ ਖੁੱਡੇ ਦੇ ਵਿੱਚ ਆਵੇ ਉਹ ਦੇਖ ਕੇ ਕਹਿਣ ਲੱਗ ਪੈਂਦਾ ਕਬੂਤਰ ਫਲਾਨੇ ਵਾਲਿਆਂ ਦੇ ਵਿੱਚੋਂ ਜਾਂ ਫਲਾਨੇ ਵਾਲਿਆਂ ਦੇ ਵਿੱਚੋਂ ਸਾਨੂੰ ਭਾਵੇਂ ਪਤਾ ਵੀ ਨਾ ਹੋਵੇ ਉਹਨੂੰ ਪਤਾ ਹੁੰਦਾ ਆ ਠੀਕ ਆ ਨਾ ਚੰਗੇ ਕਬੂਤਰ ਬਣਾਓ ਉਡਾਣ ਚੰਗੀ ਹੋਣੀ ਚਾਹੀਦੀ ਜਿਹੜੀ ਚੀਜ਼ ਨਾਲ ਤੁਹਾਨੂੰ ਮਤਲਬ ਹੈ ਉਸ ਚੀਜ਼ ਨਾਲ ਹੀ ਮਤਲਬ ਰੱਖੋ ਠੀਕ ਆ ਭਰਾਵੋ ਤੇ ਦੱਸੋ ਕਿੱਦਾਂ ਲੱਗੀ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ ਸਾਰੇ ਭਰਾਵਾਂ ਦਾ ਸਤਿ ਸ਼੍ਰੀ ਅਕਾਲ